ਜਿਹੜੀ ਰਾਜਨੀਤਿਕ ਅਗਵਾਈ ਆ, ਉਹ ਰਾਜਨੀਤਿਕ ਜਥੇਬੰਦੀ ਹੀ ਕਰੂਗੀ, ਪਰ ਜੇ ਕੋਈ ਅਗਵਾਈ ਕਰਦਿਆਂ ਕਰਦਿਆਂ ਕੋਈ ਪੰਥ ਹਿੱਤਾਂ ਦੇ ਖਿਲਾਫ ਕੋਈ ਕਾਰਵਾਈ ਕਰਦਾ ਤੇ ਜਥੇਦਾਰ ਨੂੰ ਅਧਿਕਾਰ ਹੈ ਵੀ ਉਹਦੇ 'ਤੇ ਉਵੇਂ ਹੀ ਕਾਰਵਾਈ ਕਰ ਸਕੇ ਜਿਵੇਂ ਹੁਣ ਇਹਨਾਂ ਨੇ ਅਕਾਲੀ ਦਲ 'ਤੇ ਕੀਤੀ ਸੀ। ਜਿਹੜਾ ਇਹ ਵਿਧੀ ਵਿਧਾਨ ਹੈ ਕੋਈ, ਜਿੱਥੋਂ ਤੱਕ ਮੈਂ ਖੁਦ ਜਥੇਦਾਰ ਰਿਹਾ ਅਕਾਲ ਤਖਤ ਦਾ, ਉਹਦੇ ਵਿੱਚ ਜਿਹੜਾ ਕਾਲਮ ਜਥੇਦਾਰ ਅਕਾਲ ਤਖਤ ਦਾ ਉਹ ਖਾਲੀ ਹੈ। ਉਹਦੇ ਵਿੱਚ ਉਹਨੂੰ ਨਾ ਹਟਾਉਣ ਦਾ, ਨਾ ਲਾਹੁਣ ਦਾ, ਨਾ ਬਣਾਉਣ ਦਾ ਕੋਈ ਉਹਦੇ 'ਚ ਪ੍ਰੋਵੀਜ਼ਨ ਨਹੀਂ ਹੈ। ਅਸੀਂ ਸ਼੍ਰੋਮਣੀ ਕਮੇਟੀ ਬਣਾਉਣ ਦੀ ਖਾਤਰ ਤਾਂ ਸਾਡੇ ਵੱਡਿਆਂ ਨੇ ਜੇਲ੍ਹਾਂ ਕੱਟੀਆਂ, ਸ਼ਹਾਦਤਾਂ ਦਿੱਤੀਆਂ ਤੇ ਜਿਨ੍ਹਾਂ ਦੀ ਚੀਚੀ ਤੇ ਚੀਰ ਨਹੀਂ ਆਇਆ ਉਹ ਮਾਲਕ ਬਣ ਗਏ। ਹੁਣ ਇੱਕ ਇਲਾਕੇ ਦਾ ਮੈਂਬਰ ਚੁਣਿਆ, ਉਹਦੇ ਵਿੱਚੋਂ ਐਗਜ਼ੈਕਟਿਵ ਮੈਂਬਰ ਚੁਣੇ ਗਏ, ਤੁਸੀਂ ਵਾਰਸ ਬਣ ਗਏ ਨੇ। ਚੰਦ ਬੰਦਿਆਂ ਦੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਇਹਨਾਂ ਦੇ ਮੂੰਹ ਵੱਲ ਵੇਖਦੇ ਰਵਾਂਗੇ।
ਜਲੰਧਰ 'ਚ ਸਿੱਖ ਕੌਮ ਦੇ ਸਾਬਕਾ ਜਥੇਦਾਰ ਲਖਵੀਰ ਸਿੰਘ ਰੋਡੇ ਨੇ ਦਮਦਮੀ ਟਕਸਾਲ ਕੇਸਗੜ੍ਹ ਸਾਹਿਬ 'ਚ ਨਵੇਂ ਜਥੇਦਾਰ ਦੀ ਨਿਯੁਕਤੀ 'ਤੇ ਸਵਾਲ ਖੜ੍ਹੇ ਕੀਤੇ ਹਨ। ਜਸਵੀਰ ਸਿੰਘ ਰੋਡੇ ਨੇ ਕਿਹਾ, ਕਿਸੇ ਨਿਹੰਗ ਸਮੂਹ ਅਤੇ ਹੋਰ ਸਿੱਖ ਜਥੇਬੰਦੀਆਂ ਨਾਲ ਸਲਾਹ ਕੀਤੇ ਬਿਨਾਂ ਨਿਯੁਕਤੀ ਕਰਨਾ ਪੂਰੀ ਤਰ੍ਹਾਂ ਗਲਤ ਹੈ। ਹੋਰ ਕੀ ਕੁਝ ਕਿਹਾ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਨੇ, ਆਓ ਸੁਣਦੇ ਹਾਂ।
ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਜ਼ਰੂਰੀ ਮੀਟਿੰਗਾਂ ਮਾਲਵੇ ਦੇ ਵਿੱਚ ਸੀ ਦੋ ਤਿੰਨ, ਮੈਂ ਉਹ ਮੀਟਿੰਗਾਂ ਕਰਕੇ ਥੋੜ੍ਹਾ ਜਿਹਾ ਟਾਈਮ ਤੋਂ ਲੇਟ ਵੀ ਹੋ ਗਿਆ। ਅੱਜ ਦੀ ਜਿਹੜੀ ਅਸੀਂ ਕਾਨਫਰੰਸ ਸੱਦੀ ਹੈ, ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ, ਉਹ ਪੰਥ ਦੇ ਬਹੁਤ ਵੱਡੇ ਜਿਹੜੇ ਹਾਲਾਤ ਬਣੇ ਨੇ ਉਹਨਾਂ ਕਰਕੇ ਅਸੀਂ ਜਿਹੜੀਆਂ ਮੀਟਿੰਗਾਂ ਕੀਤੀਆਂ ਉਹਦੇ ਨਾਲ ਉਹਦੀ ਵਿਚਾਰ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਜੋ ਕੁਝ ਵਾਪਰ ਰਿਹਾ, ਜੋ ਅਸੀਂ ਚਾਹੁੰਦੇ ਹਾਂ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਪਿਛਲੇ ਦਿਨੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਜਥੇਦਾਰੀ ਤੋਂ ਹਟਾ ਦਿੱਤਾ। ਨਾਲ ਹੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਤੋਂ ਹਟਾਇਆ। ਉਹ ਤੋਂ ਕੋਈ 25-26 ਦਿਨ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਹਟਾ ਦਿੱਤਾ ਸੀ। ਬੜੀ ਦੁੱਖ ਦੀ ਗੱਲ ਹੈ ਇਹ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਇਹ ਜਿਹੜੀਆਂ ਦੋ ਸੰਸਥਾਵਾਂ ਸਿੱਖਾਂ ਦੀਆਂ, ਇਹ ਬਹੁਤ ਵੱਡੀ ਕੁਰਬਾਨੀ ਦੇ ਨਾਲ ਹੋਂਦ ਵਿੱਚ ਆਈਆਂ।
ਜਿਵੇਂ ਇੱਕ ਪਰਿਵਾਰ ਦਾ, ਮੈਂ ਸਿੱਧੇ ਤੌਰ 'ਤੇ ਕਹਿ ਦੇਵਾਂ ਕਿ ਬਾਦਲ ਪਰਿਵਾਰ ਦਾ ਜਦੋਂ ਦਾ ਇਹਦੇ 'ਤੇ ਕਬਜ਼ਾ ਹੋਇਆ ਹੈ, ਇਹਨਾਂ ਦੀਆਂ ਮਨਮਾਨੀਆਂ ਕਰਕੇ ਦਿਨ ਬ ਦਿਨ ਗੱਲ ਥੱਲੇ ਨੂੰ ਗਈ। ਇੰਟਰਨੈਸ਼ਨਲ ਪੰਥਕ ਦਲ ਨੇ ਕੁਝ ਸਮਾਂ ਇਹਨਾਂ ਦੇ ਨਾਲ ਰਹਿ ਕੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਇਸ ਤਰ੍ਹਾਂ ਪੰਥ ਦੇ ਹਾਲਾਤ ਹੋਰ ਵਿਗੜਨਗੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਸਾਖ ਨੂੰ ਧੱਕਾ ਲੱਗੂਗਾ, ਪਰ ਕੋਈ ਨਾ ਸਮਝਿਆ। ਪਰ ਸਮੇਂ-ਸਮੇਂ ਜਿਵੇਂ ਜਿਵੇਂ ਇਲੈਕਸ਼ਨਾਂ ਹੋਈਆਂ, ਉਸ ਤੋਂ ਬਾਅਦ ਇਹਦਾ ਵਕਾਰ ਘਟਦਾ ਗਿਆ, ਘਟਦਾ ਗਿਆ। ਪਿਛਲੇ ਜਦੋਂ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਉਦੋਂ ਬਿਲਕੁਲ ਇਹ ਹਾਸ਼ੀਏ ਤੋਂ ਬਾਹਰ ਹੀ ਹੋ ਗਏ। ਸੋ ਇਹਨਾਂ ਸਾਰੇ ਹਾਲਾਤਾਂ ਤੋਂ ਵੀ ਫਿਰ ਕੋਈ ਸਬਕ ਨਾ ਲਿਆ। ਸ਼੍ਰੋਮਣੀ ਅਕਾਲੀ ਦਲ ਦੇ ਕੁਝ ਮੈਂਬਰਾਂ ਨੇ ਆਪਣੇ ਆਪ ਨੂੰ ਅਕਾਲ ਤਖਤ 'ਤੇ ਪੇਸ਼ ਕਰਕੇ ਕਿਹਾ ਕਿ ਸਾਡੇ ਕੋਲੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ। ਉਹਨਾਂ ਨੇ ਕੁਝ ਗਲਤੀਆਂ ਦਾ ਜ਼ਿਕਰ ਵੀ ਕੀਤਾ ਕਿ ਅਸੀਂ ਸੌਦਾ ਸਾਧ ਦੇ ਜੋ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ ਤਾਂ ਵੀ ਇਹਦੇ ਨਾਲ ਕੋਈ ਤਾਲਮੇਲ ਨਹੀਂ ਰੱਖੂਗਾ, ਉਹਦੇ ਬਾਵਜੂਦ ਅਸੀਂ ਉਹਨੂੰ ਮਿਲਦੇ ਰਹੇ, ਉਹ ਤੋਂ ਵੋਟਾਂ ਮੰਗਦੇ ਰਹੇ। ਇਸੇ ਤਰ੍ਹਾਂ ਜਿਵੇਂ ਬਹਿਬਲ ਗੋਲੀ ਦਾ ਕਾਂਡ ਹੋਇਆ, ਕੋਟਕਪੂਰੇ ਗੋਲੀ ਕਾਂਡ ਹੋਇਆ, ਉਹਦੇ ਵਿੱਚ ਵੀ ਸ਼ਾਂਤਮਈ ਸਿੱਖਾਂ ਦੇ ਉੱਪਰ ਜਿਹੜੀਆਂ ਸਾਡੀ ਸਰਕਾਰ ਵਿੱਚ ਗੋਲੀਆਂ ਚੱਲੀਆਂ, ਸਿੱਖ ਸ਼ਹੀਦ ਹੋਏ। ਇਸ ਤਰ੍ਹਾਂ ਦੀਆਂ ਸਾਰੀਆਂ ਘਟਨਾਵਾਂ ਦਾ ਉਹਨਾਂ ਨੇ ਜ਼ਿਕਰ ਕੀਤਾ। ਉਹਦੇ ਬਾਅਦ ਅਕਾਲੀ ਦਲ ਨੂੰ ਤਲਬ ਕੀਤਾ ਗਿਆ, ਸਰਦਾਰ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ। ਪਹਿਲਾਂ ਭਗੌੜਾ ਕਰਾਰ ਦਿੱਤਾ, ਪਹਿਲਾਂ ਉਹਨਾਂ ਨੂੰ ਸੋ ਤਨਖਾਹੀਆ ਕਰਾਰ ਦੇ ਦਿੱਤਾ ਸੀ। ਉੱਥੇ ਜਿਹੜੀਆਂ ਤਨਖਾਹਾਂ ਲੱਗੀਆਂ, ਇਹ ਸਾਰੇ ਵਾਤਾਵਰਨ ਤੁਸੀਂ ਜਾਣਦੇ ਹੋ। ਉੱਥੇ ਉਹਨਾਂ ਨੇ ਸਵੀਕਾਰ ਕੀਤਾ ਕਿ ਹਾਂ, ਸਾਡੇ ਕੋਲੋਂ ਇਹ ਗਲਤੀਆਂ ਹੋਈਆਂ। ਜਿਹੜੇ ਜ਼ਾਲਮ ਪੁਲਿਸ ਅਫਸਰ ਸੀ, ਜਿਨ੍ਹਾਂ ਨੇ ਸ਼ਰੇਆਮ ਝੂਠੇ ਪੁਲਿਸ ਮੁਕਾਬਲੇ ਬਣਾਏ, ਉਹਨਾਂ ਨੂੰ ਵੀ ਅਸੀਂ ਬਹੁਤ ਵੱਡੇ ਅਹੁਦੇ ਦਿੱਤੇ। ਕਿਸੇ ਨੂੰ DGP ਲਾਇਆ, ਕਿਸੇ ਨੂੰ ਸਿੱਧੇ ਤੌਰ 'ਤੇ ਅਸੀਂ ਸਿਆਸਤ ਵਿੱਚ ਲਿਆ ਕੇ ਵਜ਼ੀਰ ਬਣਾਇਆ। ਇਹ ਸਾਰੀਆਂ ਗੱਲਾਂ ਮੰਨੇ। ਉਸ ਤੋਂ ਬਾਅਦ ਸਿੰਘ ਸਾਹਿਬਾਂ ਨੇ, ਪੰਜ ਸਿੰਘ ਸਾਹਿਬਾਂ ਨੇ ਇਹ ਹੁਕਮ ਦੇ ਦਿੱਤਾ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਆਪਣਾ ਵਕਾਰ ਖਤਮ ਕਰ ਚੁੱਕੀ ਹੈ। 7 ਮੈਂਬਰੀ ਅਸੀਂ ਕਮੇਟੀ ਬਣਾਉਂਦੇ ਹਾਂ, ਇਹ ਨਵੀਂ ਭਰਤੀ ਕਰੂਗੀ ਅਤੇ 3 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹ ਹੈ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦੇਣ। ਇੱਥੋਂ ਤੱਕ ਇੱਕ ਪੜਾਅ ਪੂਰਾ ਹੋਇਆ ਸੀ, ਪਰ ਇਹ ਨਾ ਤਾਂ 3 ਦਿਨਾਂ 'ਚ ਅਸਤੀਫਾ ਦਿੱਤਾ, ਨਾ ਹੀ 7 ਮੈਂਬਰੀ ਕਮੇਟੀ ਨੂੰ ਕੋਈ ਮਾਨਤਾ ਦਿੱਤੀ। ਜਿਹੜੇ ਚਾਪਲੂਸ ਸਲਾਹਕਾਰ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੇ ਪ੍ਰੈਸ ਦੇ ਰਾਹੀਂ ਪ੍ਰੈਸ ਡਿਬੇਟ ਵਿੱਚ ਵੀ ਬੜੇ ਝੂਠ ਬੋਲੇ ਕਿ ਸਾਡੀ ਮਾਨਤਾ ਰੱਦ ਹੋ ਜਾਓ ਜੀ, ਅਸੀਂ ਤਾਂ ਜੀ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਅਸੀਂ ਅਸਤੀਫਾ ਨਹੀਂ ਦੇ ਸਕਦੇ। ਇੱਦਾਂ ਦੇ ਬਹੁਤ ਡਰਾਮੇ ਕੀਤੇ, ਜਿਹਦੇ ਨਾਲ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਦੀ ਨਿੱਜੀ ਸਾਖ ਨੂੰ ਵੀ ਢਾਹ ਲਾਈ ਅਤੇ ਅਕਾਲੀ ਦਲ ਨੂੰ ਵੀ ਲਾਈ। ਅਖੀਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ।
ਤੇ ਹੁਣ ਜਿਹੜੀ ਸਥਿਤੀ ਬਣੀ, ਜਿਹੜੀ ਗੱਲ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਖਫਾ ਹੈ, ਉਹ ਇਸ ਗੱਲ ਤੋਂ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਕਿਉਂ ਲਿਆ ਗਿਆ, ਮਨਸੂਖ ਕਿਉਂ ਕੀਤਾ ਗਿਆ। ਉਹਦਾ ਕਾਰਨ ਵੀ ਸਿੰਘ ਸਾਹਿਬਾਂ ਨੇ ਸਿੱਧੇ ਰੂਪ 'ਚ ਪਹਿਲਾਂ ਹੀ ਦੱਸ ਦਿੱਤਾ ਸੀਗਾ, ਉਦੋਂ ਸਵੀਕਾਰ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ ਸਿੰਘ ਸਾਹਿਬਾਂ ਨੂੰ ਹਟਾ ਕੇ ਆਪਣੀ ਮਨਮਰਜ਼ੀ ਦੇ ਆਪਣੇ ਹੱਥ ਠੋਕੇ ਸਿੰਘ ਸਾਹਿਬ ਲਾਈਏ, ਉਹਨਾਂ ਤੋਂ ਇਹ ਸਾਰਾ ਹੀ ਜਿਹੜੀ ਘਟਨਾਕ੍ਰਮ ਦੇ ਹੁਕਮਨਾਮਾ ਹੋਇਆ ਉਹਨੂੰ ਅਸੀਂ ਵਾਪਸ ਕਰਾ ਦਾਂਗੇ ਜਾਂ ਰੱਦ ਕਰਾ ਦਾਂਗੇ। ਇਸ ਮਨਸੂਬੇ ਦੇ ਨਾਲ ਹਾਲਾਂਕਿ ਸਾਰਾ ਅਕਾਲੀ ਦਲ ਇਹਦੇ ਨਾਲ ਸਹਿਮਤ ਨਹੀਂ ਸੀ, ਕੋਰ ਕਮੇਟੀ ਦੀਆਂ ਮੀਟਿੰਗਾਂ ਵਿੱਚੋਂ ਆਵਾਜ਼ਾਂ ਉੱਠਦੀਆਂ ਰਹੀਆਂ ਕਿ ਆਪਾਂ ਇਹ ਕੁਝ ਨਾ ਕਰੀਏ। ਉਦੋਂ ਵੀ ਲੌਂਗੋਵਾਲ ਸਾਹਿਬ ਨੇ, ਮਹਿਤਾ ਸਾਹਿਬ ਨੇ, ਮਜੀਠੀਆ ਸਾਹਿਬ ਨੇ, ਕਈਆਂ ਬੰਦਿਆਂ ਨੇ ਹੋਰ ਵੀ, ਬਡੂੰਗਰ ਸਾਹਿਬ ਨੇ ਇਹ ਗੱਲਾਂ ਦਾ ਵਿਰੋਧ ਕੀਤਾ ਸੀ ਕਿ ਆਪਾਂ ਜਲਦਬਾਜ਼ੀ ਨਾ ਕਰੋ, ਮਰਜ਼ਾਦਾ ਦੇ ਅੰਦਰ ਰਹੀਏ, ਆਪਾਂ ਉਹਦੇ ਹਿਸਾਬ ਨਾਲ ਹੀ ਕੰਮ ਕਰੀਏ। ਪਰ ਇਹ ਸਭ ਕੁਝ ਹੋਇਆ। ਉਸ ਤੋਂ ਬਾਅਦ ਜਿਹੜੀ ਐਗਜ਼ੈਕਟਿਵ ਕਮੇਟੀ ਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਘਟਨਾ ਵਾਪਰੀ, ਜਦੋਂ ਪ੍ਰੈਸ਼ਰ ਪਿਆ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ, ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦਿੱਤਾ, ਜਿਹਦੇ ਨਾਲ ਮੈਂ ਸਿੱਧੇ ਤੌਰ 'ਤੇ ਵੀ ਗੱਲ ਕੀਤੀ ਅਤੇ ਗੱਲ ਸਪਸ਼ਟ ਵੀ, ਆਮ ਜਿਹਨੇ ਨਹੀਂ ਵੀ ਗੱਲ ਕੀਤੀ ਉਹਨੂੰ ਵੀ ਸਪਸ਼ਟ ਹੁੰਦਾ ਹੈ ਕਿ ਇੱਕ ਉਹਨਾਂ ਦੇ ਉੱਪਰ ਬੇਮਤਲਬ ਪ੍ਰੈਸ਼ਰ ਥੋਪਿਆ ਜਾ ਰਿਹਾ ਸੀ। ਜਿਹੜਾ ਕੁਝ ਹੁਣ ਹੋਇਆ ਇਹੀ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਤੋਂ ਕਰਵਾਉਣਾ ਚਾਹੁੰਦੇ ਸੀ, ਜਿਹੜਾ ਕਿ ਉਹ ਨਹੀਂ ਕਰਨਾ ਚਾਹੁੰਦੇ ਸੀ। ਉਹਨਾਂ ਨੂੰ ਕਿਹਾ ਗਿਆ ਕਿ ਅਸਤੀਫਾ ਵਾਪਸ ਲਓ, ਉਹ ਹਲੇ ਵਿੱਚ ਹੀ ਹੈ ਸਾਰੀ ਕਹਾਣੀ, ਪਰ ਇਹਨਾਂ ਨੇ ਤਿੰਨ ਸਿੰਘ ਸਾਹਿਬਾਂ ਨੂੰ ਲਾਹ ਦਿੱਤਾ। ਜਿਹੜਾ ਹੁਣ ਸਵਾਲ ਹੈ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹ ਐਗਜ਼ੈਕਟਿਵ, ਜਿਹੜੀ ਕਿ ਐਗਜ਼ੈਕਟਿਵ ਦੇ ਪੂਰੇ 15 ਬੰਦੇ ਵੀ ਸਹਿਮਤ ਨਹੀਂ, ਪ੍ਰਧਾਨ ਮੌਜੂਦ ਨਹੀਂ, ਜਿਹੜੇ ਐਗਜ਼ੈਕਟਿਵ ਮੈਂਬਰ ਦੇ ਵਿੱਚੋਂ ਜਿੰਨੇ 7 ਬੰਦਿਆਂ ਨੇ ਇਹ ਕਾਰਵਾਈ ਪਾਈ ਹੈ, ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਬੜੀ ਸਿੱਦਕਦਿਲੀ ਨਾਲ ਅਸੀਂ ਬੜੀਆਂ ਵਿਚਾਰਾਂ ਕੀਤੀਆਂ ਵੀ ਕੀ ਹੋ ਸਕਦਾ, ਕਿਵੇਂ ਹੋਣਾ ਚਾਹੀਦਾ। ਇਹਦੇ ਦੌਰਾਨ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਨਾਲ ਵੀ ਖੁੱਲ੍ਹੀਆਂ ਵਿਚਾਰਾਂ ਕੀਤੀਆਂ, ਸੰਪਰਦਾਵਾਂ ਨਾਲ ਵੀ ਕੀਤੀਆਂ, ਪੋਲੀਟੀਕਲ ਬੰਦਿਆਂ ਨਾਲ ਵੀ ਕੁਝ ਨਾ ਅਸੀਂ ਵਿਚਾਰ ਕੀਤੀ ਹੈ। ਅਸੀਂ ਤਾਂ ਕੱਲ੍ਹ ਪ੍ਰੈਸ ਕਾਨਫਰੰਸ ਨਹੀਂ ਕੀਤੀ, ਪਹਿਲਾਂ ਕੱਲ੍ਹ ਕਰਨੀ ਸੀ, ਇਸੇ ਕਰਕੇ ਅੱਜ ਵੀ ਕੁਝ ਮੀਟਿੰਗਾਂ ਮੈਨੂੰ ਨਿੱਜੀ ਤੌਰ 'ਤੇ ਜਾ ਕੇ ਕਰਨੀਆਂ ਪਈਆਂ। ਅਸੀਂ ਇਹ ਚਾਹੁੰਦੇ ਹਾਂ ਕਿ ਕੀ ਜਿਹੜੇ ਐਗਜ਼ੈਕਟਿਵ ਮੈਂਬਰ ਹੈ, ਖਾਸ ਕਰਕੇ ਜਨਰਲ ਸੈਕਟਰੀ ਹੈ ਐਗਜ਼ੈਕਟਿਵ ਦਾ, ਉਹਦਾ ਆਪਣਾ ਪਰਿਵਾਰ ਠੀਕ ਹੈ, ਉਹਦੇ ਮੁੰਡੇ ਕਲੀਨ ਸ਼ੇਵ ਹੈ, ਸ਼ਰਾਬ ਪੀਂਦੇ ਆ। ਇਸੇ ਤਰ੍ਹਾਂ ਜਿਹੜੇ ਦੂਜੇ ਐਗਜ਼ੈਕਟਿਵ ਦੀ ਕਮੇਟੀ ਹੈ, ਕਿ ਉਹ ਆਪਣੀ ਮਰਜ਼ਾਦਾ ਜਿਹੜੇ ਜਿਹੜੇ ਅਸੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆ, ਉਹਨਾਂ ਦੇ ਅਨੁਸਾਰ ਪੂਰੇ ਉਤਰਦੇ ਆ। ਸ਼੍ਰੋਮਣੀ ਕਮੇਟੀ ਦਾ ਵਿਧਾਨ ਹੈ ਕਿ ਸ਼੍ਰੋਮਣੀ ਕਮੇਟੀ ਮੈਂਬਰ ਕਿਸੇ ਆਪਣੇ ਬਲੱਡ ਰਿਲੇਸ਼ਨ ਦੇ ਵਿੱਚੋਂ ਕਿਸੇ ਨੂੰ ਨੌਕਰੀ ਨਹੀਂ ਦਵਾ ਸਕਦਾ। ਕੀ ਉਹਦੇ 'ਤੇ ਪੂਰੇ ਉਤਰਿਆ ਹੈ?
ਉਹਦਾ ਸਾਰਾ ਪਰਿਵਾਰ ਸਾਬਤ ਸੂਰਤ ਅੰਮ੍ਰਿਤਧਾਰੀ ਹੋਣਾ ਚਾਹੀਦਾ, ਕੀ ਉਹਦੇ 'ਤੇ ਪੂਰੇ ਆ? ਹਰ ਤਰ੍ਹਾਂ ਦੇ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ, ਕੀ ਉਹਦੇ 'ਤੇ ਪੂਰੇ ਆ? ਇਹ ਅਸੀਂ ਬਹੁਤ ਜਲਦੀ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਸੀਂ ਇੱਕ ਕਮੇਟੀ ਨਿਯੁਕਤ ਕਰ ਰਹੇ ਹਾਂ ਔਰ ਬਹੁਤ ਜਲਦੀ ਪ੍ਰੈਸ ਦੇ ਸਾਹਮਣੇ ਇਕੱਲੇ ਇਕੱਲੇ ਐਗਜ਼ੈਕਟਿਵ ਮੈਂਬਰ ਦਾ ਸਾਰਾ ਬਿਊਰਾ ਤੁਹਾਡੇ ਸਾਹਮਣੇ ਲਿਆਵਾਂਗੇ ਕਿ ਆਹ ਇੰਨੇ ਪਰਿਵਾਰ ਦੇ ਮੈਂਬਰ ਜੀ ਹੈਗੇ, ਇਹਨਾਂ ਦੇ ਇੰਨੇ ਅੰਮ੍ਰਿਤਧਾਰੀ ਹੈ, ਇੰਨੇ ਗੈਰ ਅੰਮ੍ਰਿਤਧਾਰੀ ਹੈ, ਇੰਨੇ ਕੇਸਾਧਾਰੀ ਹੈ, ਇੰਨੇ ਕਲੀਨ ਸ਼ੇਵ ਹੈ, ਇੰਨੇ ਨਸ਼ਈ ਹੈ, ਇੰਨੇ ਨਸ਼ੇ ਤੋਂ ਰਹਿਤ ਹੈ। ਇਹ ਪ੍ਰੂਫ ਸਹਿਤ ਸਾਨੂੰ ਵੀਡੀਓ ਬਣਾਉਣੀ ਪਵੇ, ਸਾਨੂੰ ਜੋ ਮਰਜ਼ੀ ਇਹਦੇ ਤੱਥ ਇਕੱਠੇ ਕਰਨੇ ਪੈਣ, ਉਹ ਅਸੀਂ ਇਕੱਠੇ ਕਰਾਂਗੇ ਔਰ ਐਨ ਤਹਿ ਤੱਕ ਜਾਵਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿ ਜਿਹੜਾ ਇਹ ਵਿਧੀ ਵਿਧਾਨ ਹੈ ਕੋਈ, ਜਿੱਥੋਂ ਤੱਕ ਮੈਂ ਖੁਦ ਜਥੇਦਾਰ ਰਿਹਾ ਅਕਾਲ ਤਖਤ ਦਾ, ਉਹਦੇ ਵਿੱਚ ਜਿਹੜਾ ਕਾਲਮ ਜਥੇਦਾਰ ਅਕਾਲ ਤਖਤ ਦਾ ਉਹ ਖਾਲੀ ਹੈ, ਉਹਦੇ ਵਿੱਚ ਉਹਨੂੰ ਨਾ ਹਟਾਉਣ ਦਾ, ਨਾ ਲਾਹੁਣ ਦਾ, ਨਾ ਬਣਾਉਣ ਦਾ ਕੋਈ ਉਹਦੇ 'ਚ ਪ੍ਰੋਵੀਜ਼ਨ ਨਹੀਂ ਹੈਗਾ। ਚਲੋ ਮੰਨ ਲਓ ਇਹਨਾਂ ਨੇ ਬਣਾਇਆ, ਅੱਜ ਤੱਕ ਇਹਨਾਂ ਨੇ ਸਪਸ਼ਟ ਕੀਤਾ। ਹੁਣ ਜਿਵੇਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੂੰ ਲਾਇਆ, ਉਹ 'ਤੇ ਆਹ ਦੋਸ਼ ਹੈ ਜੀ, ਹੁਣ ਉਹਨਾਂ ਨੇ ਹਰਵੀਰ ਸਿੰਘ ਨੂੰ ਲਾਇਆ, ਕੀ ਇਸ ਗੱਲ ਦਾ ਜਵਾਬ ਦੇ ਸਕਦੇ ਆ ਕਿ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਜਿਹੜੀ ਪੋਸਟ ਹੈ ਉਹ ਜਥੇਦਾਰ ਅਕਾਲ ਤਖਤ ਨਾਲੋਂ ਘੱਟ ਮਹੱਤਤਾ ਰੱਖਦੀ ਹੈ? ਜੇ ਸਿੰਘ ਸਾਹਿਬ ਰਘਵੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਕਰਨ ਲਈ ਜਿਹੜੇ ਪੂਰੇ ਕਾਬਲ ਨਹੀਂ, ਯੋਗ ਨਹੀਂ, ਉਹ ਫਿਰ ਹੈੱਡ ਗ੍ਰੰਥੀ ਰਹਿਣ ਲਈ ਕਿਵੇਂ ਯੋਗ ਹੈ? ਹੈੱਡ ਗ੍ਰੰਥੀ ਕਿਉਂ ਰੱਖਿਆ ਗਿਆ ਉਹਨਾਂ ਨੂੰ? ਫਿਰ ਜਿਹੜੇ ਬੰਦੇ ਇਸ ਗੱਲ ਦਾ ਸਾਨੂੰ ਜਵਾਬ ਮਿਲਣਾ ਚਾਹੀਦਾ ਕਿ ਉਹ ਜੇ ਉੱਥੇ ਯੋਗ ਨਹੀਂ ਤੇ ਇੱਥੇ ਯੋਗ ਹੈ, ਜਾਂ ਕਿੰਨੇ ਦਿਨ ਹੋਰ ਯੋਗ ਹੈ? ਉਨੇ ਕੁ ਦਿਨ ਹੀ ਯੋਗ ਹੋਰ ਹੈ ਜਿੰਨੇ ਦਿਨ ਸਿੰਘ ਸਾਹਿਬ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖਤ ਲਾਹੁਣ ਤੋਂ ਬਾਅਦ ਦਮਦਮਾ ਸਾਹਿਬ ਰਹੇ ਸੀ, ਉਨੇ ਕੁ ਦਿਨ ਇਹਨੂੰ ਰੱਖਣਗੇ। ਇਹ ਇੱਕ ਪ੍ਰਕਿਰਿਆ ਜਿਹੜੀ ਬਣਾਈ ਜਾ ਰਹੀ ਹੈ, ਇਹ ਗਲਤ ਭਾਵਨਾ। ਸਿੱਖ ਭਾਵੇਂ ਫਰਾਂਸ 'ਚ ਵਸਦਾ, ਅਮਰੀਕਾ 'ਚ ਵਸਦਾ, ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ 'ਚ ਰਹਿੰਦਾ, ਜਥੇਦਾਰ ਸਾਰਿਆਂ ਲਈ ਹੈ, ਨਾ ਕਿ 15 ਬੰਦਿਆਂ ਦੇ ਵਿੱਚੋਂ 7 ਬੰਦਿਆਂ ਦਾ ਜਥੇਦਾਰ ਹੈ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ। ਇਹਦੇ ਲਈ ਕੋਈ ਵਿਧੀ ਵਿਧਾਨ ਨਹੀਂ। ਜਿਹੜਾ ਇਹ ਦੋਸ਼ ਲਾਉਂਦੇ ਆ ਉਹਨੂੰ ਸਾਬਤ ਕਰਨਾ ਇਹਨਾਂ ਦਾ ਫਰਜ਼ ਨਹੀਂ ਵੀ ਆਹ ਦੋਸ਼ ਲਾਇਆ ਸੀ ਜੀ, ਆਹ ਉਹਦੇ ਤੱਥ ਨੇ, ਦੱਸਣ ਕੁਝ। ਜਦੋਂ ਸਾਨੂੰ 4 ਸਿੰਘ ਸਾਹਿਬਾਂ ਨੂੰ ਲਾਇਆ ਸੀ, ਅੱਜ ਇਹ 35 ਸਾਲਾਂ ਬਾਅਦ ਵਿਰਲੇ ਵਿਰਲੇ ਕਹਿਣ ਲੱਗ ਪਏ ਜੀ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਬੋਰਡ ਬਣਾਉਣ ਲੱਗੇ ਸੀ। ਕੀ ਸਬੂਤ ਆ ਵੀ? ਕੋਈ ਦੱਸੋ, ਕੋਈ ਇੱਕ ਸਬੂਤ ਦਿਓ। ਅਸੀਂ ਸ਼੍ਰੋਮਣੀ ਕਮੇਟੀ ਬਣਾਉਣ ਦੀ ਖਾਤਰ ਤਾਂ ਸਾਡੇ ਵੱਡਿਆਂ ਨੇ ਜੇਲ੍ਹਾਂ ਕੱਟੀਆਂ, ਸ਼ਹਾਦਤਾਂ ਦਿੱਤੀਆਂ, ਤੇ ਜਿਨ੍ਹਾਂ ਦੀ ਚੀਚੀ ਤੇ ਚੀਰ ਨਹੀਂ ਆਇਆ ਉਹ ਮਾਲਕ ਬਣ ਗਏ। ਤੁਹਾਨੂੰ ਇੱਕ ਇਲਾਕੇ ਦਾ ਮੈਂਬਰ ਚੁਣਿਆ, ਉਹਦੇ ਵਿੱਚੋਂ ਐਗਜ਼ੈਕਟਿਵ ਮੈਂਬਰ ਚੁਣੇ ਗਏ, ਤੁਸੀਂ ਵਾਰਸ ਬਣ ਗਏ ਇਹਦੇ। ਨਹੀਂ, ਇਹ ਗੱਲਾਂ ਜਿਹੜੀਆਂ ਇਹ ਪੰਥ ਦੇ ਵਿੱਚ ਭੁਚਾਲ ਖੜ੍ਹਾ ਕਰ ਦੇਣਗੀਆਂ। ਮੈਂ ਪਹਿਲਾਂ ਵੀ ਇੱਕ ਦੋ ਕਾਨਫਰੰਸਾਂ ਵਿੱਚ ਇਹ ਗੱਲ ਬੋਲਿਆ ਕਿ ਜਿਹੜੇ ਹਾਲਾਤ ਹੈ ਉਹ ਅਣਸੁਖਾਵੇਂ ਹੋ ਜਾਣਗੇ। ਇਹਨਾਂ ਨੇ ਫਿਰ ਇਹ ਗੱਲਾਂ ਇਨਡਾਇਰੈਕਟ ਕਹਿਣੀ ਹੈ ਕਿ ਕੁਝ ਬੰਦਿਆਂ ਦੀ ਸਪੀਚ ਨਾਲ, ਕੁਝ ਬੰਦਿਆਂ ਦੀ ਗੱਲ ਕਰਨ ਦੇ ਨਾਲ ਇਹ ਦੇਖੋ ਜੀ ਹਾਲਾਤ ਖਰਾਬ ਹੋ ਗਏ, ਇਹ ਫਿਰ ਮਾਹੌਲ ਜਿਹੜਾ ਕਾਲੇ ਦਿਨਾਂ ਵੱਲ ਵੱਧ ਰਿਹਾ ਜੀ, ਇੱਥੇ ਆਹ ਕੁਝ ਹੋ ਰਿਹਾ, ਇਹ ਕੌਣ ਸੱਦਾ ਦੇ ਰਿਹਾ? ਜੇ ਤੁਸੀਂ ਮਨਮਰਜ਼ੀ ਇੱਥੋਂ ਤੱਕ ਕਰੋਗੇ ਕਿ ਤੁਹਾਡੀ ਆਪਣੀ ਜਥੇਬੰਦੀ ਸਹਿਮਤ ਨਹੀਂ, ਜਾਗਦੀ ਜ਼ਮੀਰ ਵਾਲੇ ਬੰਦੇ ਤਾਂ ਹਰ ਪਾਰਟੀ 'ਚ ਹੁੰਦੇ ਆ। ਕੱਲ੍ਹ ਦਾ ਜੋ ਕੁਝ ਵਾਪਰਿਆ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ 8 ਬੰਦਿਆਂ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਉਹ ਅੱਜ ਕਹੋਗੇ ਕਿ ਮਾੜੇ ਆ? ਇੱਕਦਮ ਕਿਹਾ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਕਿ ਇਹਨੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ। 7 ਮਿੰਟ ਬਾਅਦ ਉਹਨੇ G18 ਦੇ ਉੱਪਰ ਫੋਨ ਕਰਕੇ ਕਿਹਾ ਕਿ ਮੈਥੋਂ ਇਹ ਲਫ਼ਜ਼ ਕਹਿ ਹੋ ਗਿਆ, ਇੰਨਾ ਲਫ਼ਜ਼ ਕੱਟ ਦਿਓ। ਉਹਨਾਂ ਨੇ ਕਿਹਾ ਕਿ ਤੁਸੀਂ ਇਹ ਗੱਲ ਕਹੀ ਆ? ਹਾਂ, ਕਹਿੰਦੇ ਮੈਂ ਕਹੀ ਤਾਂ ਹੈ, ਪਰ ਮੈਥੋਂ ਕਹਿ ਹੋ ਗਈ, ਮੈਨੂੰ ਨਹੀਂ ਸੀ ਕਹਿਣੀ ਚਾਹੀਦੀ। ਪਰ ਬਾਕੀ ਗੱਲਾਂ 'ਤੇ ਮੈਂ ਸਟੈਂਡ ਕਰਦਾ ਕਿ ਉਹਨਾਂ ਨੇ ਦਗਾ ਕੀਤਾ, ਉਹਨਾਂ ਨੇ ਧੋਖਾ ਦਿੱਤਾ ਕਿ ਇੱਕ ਪਾਸੇ ਉਹ ਫਿਰ ਜੇ ਇਸੇ ਕਮੇਟੀ ਦੇ ਪ੍ਰਧਾਨ ਰਹੇ ਸਰਦਾਰ ਲੌਂਗੋਵਾਲ ਨੇ, ਉਹਨੇ ਵੀ ਅਸਤੀਫਾ ਦੇ ਦਿੱਤਾ। ਉਹਨੇ ਕਿਹਾ ਵੀ ਕੰਮ ਤੁਸੀਂ ਮਾੜਾ ਕੀਤਾ। ਅੱਜ ਮੋਗਾ ਬਾਘਾ ਪੁਰਾਣਾ ਦੀ ਸਾਰੀ ਜਥੇਬੰਦੀ ਨੇ ਅਸਤੀਫੇ ਦੇ ਦਿੱਤੇ, ਸਾਰੇ ਮਾੜੇ ਆ। ਸੋ ਇੱਕ ਪਾਸੇ ਹਲੇ ਗੱਲ ਮੁੱਕੀ ਨਹੀਂ ਤੇ ਐਲਾਨ ਵੀ ਕਰਤਾ ਵੀ ਕੱਲ੍ਹ ਨੂੰ 10 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਅਸੀਂ ਇਹਨਾਂ ਦੀ ਤਾਜਪੋਸ਼ੀ ਕਰਾਂਗੇ। ਵੀ ਤੁਸੀਂ ਬਲਦੀ ਤੇ ਤੇਲ ਪਾਉਣੇ, ਇਹਨਾਂ ਨੂੰ ਸਵੀਕਾਰ ਤਾਂ ਕਰ ਨਹੀਂ ਰਿਹਾ, ਤਾਜਪੋਸ਼ੀ ਕਿਹਦੇ ਨਾਲ ਕਰੋਗੇ? ਇੱਕ ਇਹ ਵੀ ਬੜਾ ਹਾਸੋਹੀਣੀ ਗੱਲ ਹੈ ਕਿ ਤਾਜਪੋਸ਼ੀ ਕਰਨ ਵਾਸਤੇ ਬੜੀ ਮਿਹਨਤ ਕਰਦੇ ਨੇ, ਨਿਹੰਗ ਸਿੰਘ ਜਥੇਬੰਦੀਆਂ ਨੂੰ ਸਾਦੇ ਨੇ, ਸੰਪਰਦਾਵਾਂ ਨੂੰ ਸਾਦੇ ਨੇ, ਇਸੇ ਤਰ੍ਹਾਂ ਚੀਫ ਖਾਲਸਾ ਦੀਵਾਨ ਨੂੰ ਸਾਦੇ ਨੇ, ਲਾਉਣ ਵੇਲੇ ਕਿਸੇ ਦੀ ਬਾਤ ਨਹੀਂ ਪੁੱਛਦੇ। ਉਹ ਕਹੀ ਵੀ ਜਾਣ ਮਾੜਾ ਹੋਇਆ, ਕਹੀ ਚਲੋ ਤੁਸੀਂ ਮਾੜਾ ਹੋਇਆ। ਸੋ ਇਹ ਜਿਹੜੀ ਘਟਨਾਕ੍ਰਮ ਹੈ ਇਹ ਬਹੁਤ ਮਾੜੀ ਹੈ। ਅਸੀਂ ਹੋਲੇ ਮਹੱਲੇ ਤੋਂ ਬਾਅਦ ਕੁਝ ਜਥੇਬੰਦੀਆਂ ਨਾਲ ਸਾਡਾ ਸੰਪਰਕ ਹੋ ਸਕਿਆ, ਕੁਝ ਹੋਲੇ ਮਹੱਲੇ 'ਚ ਇਹਨਾਂ ਨੇ ਲੰਗਰ ਲਾਏ ਹੋਏ ਆ, ਕਈ ਤਿਆਰੀਆਂ ਵਿੱਚ ਨੇ, ਅਸੀਂ ਉੱਥੇ ਜਾ ਕੇ ਮਿਲਾਂਗੇ ਤੇ ਬਹੁਤ ਜਲਦੀ ਹੋਲੇ ਮਹੱਲੇ ਤੋਂ ਬਾਅਦ ਅਸੀਂ ਪੰਥ ਦਾ ਸਾਂਝਾ ਇਕੱਠ ਸੱਦਾਂਗੇ, ਸਾਰੇ ਦੀ ਰਾਏ ਨਾਲ ਸੱਦਾਂਗੇ, ਇਹਦੇ 'ਤੇ ਫੈਸਲਾ ਲਵਾਂਗੇ ਵੀ ਕੀ ਕਰਨਾ ਚਾਹੀਦਾ। ਕੀ ਚੰਦ ਬੰਦਿਆਂ ਦੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਇਹਨਾਂ ਦੇ ਮੂੰਹ ਵੱਲ ਵੇਖਦੇ ਰਵਾਂਗੇ? ਇਹਨਾਂ ਦੇ ਕਾਰਨ ਕਦੇ ਇੱਥੇ ਕਾਂਗਰਸ ਆ ਗਈ, ਕਦੇ ਇੱਥੇ ਆਪ ਦੀ ਸਰਕਾਰ ਆ ਗਈ, ਇਹਨਾਂ ਦੇ ਦੋ ਦੋ ਤੋਂ ਵੀ ਇੱਕ ਇੱਕ ਮੈਂਬਰ ਰਹਿ ਗਿਆ MLA, ਤੇ ਅਸੀਂ ਕਹੀਏ ਜੀ ਅਕਾਲੀ ਦਲ ਖਤਮ ਹੋ ਗਿਆ। ਤੇ ਇਹ ਕਹਿੰਦੇ ਨੇ ਕਿ ਇਹ ਲੋਕ ਜੀ ਭਾਜਪਾ ਨਾਲ ਮਿਲ ਕੇ ਜੀ, ਕਾਂਗਰਸ ਨਾਲ ਮਿਲ ਕੇ ਜੀ ਸਾਜ਼ਿਸ਼ਾਂ ਰਚ ਰਹੇ ਜੀ। ਨਹੀਂ, ਕਿਹਦੀਆਂ ਸਾਜ਼ਿਸ਼ਾਂ? ਸਾਜ਼ਿਸ਼ਾਂ ਕੌਣ ਰਚ ਰਿਹਾ? ਸਾਜ਼ਿਸ਼ਾਂ ਰਚ ਰਹੇ ਜਿਨ੍ਹਾਂ ਨੇ ਅੱਜ ਤੱਕ ਥੱਲਾ ਲਾਤਾ, ਜਿਨ੍ਹਾਂ ਨੇ ਪੰਥ ਦੀ ਗੱਲ ਸੁਣੀ ਕੋਈ ਨਹੀਂ। ਸੋ ਇਸ ਕਰਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਕਿ ਹੋਲੇ ਮਹੱਲੇ ਤੋਂ ਪਹਿਲਾਂ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਇਹ ਕਦਮ ਬਹੁਤ ਗਲਤ ਕੰਮ ਹੈ। ਅੱਜ ਹੀ ਜਿਹੜੀ ਕੱਲ੍ਹ ਦੀ ਤਾਜਪੋਸ਼ੀ ਇਹਨੂੰ ਅੱਜ ਹੀ ਰੋਕ ਦੇਣੀ ਚਾਹੀਦੀ ਹੈ। ਕੱਲ੍ਹ ਨੂੰ ਉੱਥੇ ਕੋਈ ਅਣਸੁਖਾਵੀਂ ਘਟਨਾ ਘਟਦੀ ਹੈ, ਕੋਈ ਇਹੋ ਜਿਹਾ ਕੁਝ ਹੋ ਜਾਂਦਾ ਹੈ, ਉਹਦੇ ਲਈ ਜ਼ਿੰਮੇਵਾਰੀ ਸਿੱਧੇ ਤੌਰ 'ਤੇ ਸੁਖਬੀਰ ਸਿੰਘ ਬਾਦਲ ਹੋਊਗਾ। ਉਹਦੇ ਲਈ ਇਹੀ ਐਗਜ਼ੈਕਟਿਵ ਕਮੇਟੀ ਜ਼ਿੰਮੇਵਾਰ ਹੋਊਗੀ, ਕਿਉਂਕਿ ਇਹਨਾਂ ਨੂੰ ਦਿਸ ਨਹੀਂ ਰਿਹਾ। ਇੱਕ ਪਾਸੇ ਪੂਰਾ ਵਾਵੇਲਾ ਖੜਾ ਹੋਇਆ ਹੈ, ਸੋ ਪੰਥਕ ਭਾਵਨਾ ਦੇ ਵਿੱਚ ਬਹੁਤ ਲਾਟਾਂ ਨਿਕਲ ਰਹੀਆਂ। ਇੱਕ ਪਾਸੇ ਇਹ ਜਿਹੜੇ ਖੁਸ਼ੀਆਂ ਮਨਾ, ਤਾਜਪੋਸ਼ੀ ਕੀ ਖੁਸ਼ੀ ਦਾ ਦਿਨ ਹੈ, ਤੇ ਤਾਜਪੋਸ਼ੀ ਕਰਨ ਵਾਸਤੇ ਬਹੁਤ ਕਾਹਲੇ ਨੇ ਕਿ ਜਲਦੀ ਅਸੀਂ ਤਾਜਪੋਸ਼ੀ ਕਰਕੇ ਫਟਾਫਟ ਪਹਿਲੇ ਕੀਤੇ ਹੋਏ ਹੁਕਮਨਾਮੇ ਰੱਦ ਕਰਾ ਦਈਏ। ਸੋ ਇਹਨਾਂ ਗੱਲਾਂ ਤੋਂ ਬਾਜ਼ ਆ ਜਾਣ। ਇਹ ਇਹਨਾਂ ਨੂੰ ਰਾਹ ਹਲੇ ਵਿਚਾਰ ਲੈਣਾ ਚਾਹੀਦਾ ਹੈ। ਅੱਜ ਦਾ ਦਿਨ ਹੈਗਾ, ਵਿਚਾਰ ਕੇ ਫਿਰ ਇਹਨਾਂ ਨੇ ਸਪਸ਼ਟੀਕਰਨ ਦੇਣਾ। ਜਿਵੇਂ ਸਰਦਾਰ ਭੂੰਦੜ ਨੇ ਸਪਸ਼ਟੀਕਰਨ 15 ਮਿੰਟਾਂ ਤੋਂ ਵਿੱਚ ਵਿੱਚ ਹੀ ਦੇਤਾ ਨਾ ਕਿ ਮੈਂ ਆਈ ਨਹੀਂ ਕਿਹਾ ਸੀ, ਮੇਰਾ ਮਤਲਬ ਨਹੀਂ ਸੀ। ਇਹਨਾਂ ਨੇ ਫਿਰ ਸਪਸ਼ਟੀਕਰਨ ਦੇਣਾ। ਸੋ ਇਹਨਾਂ ਵਿੱਚ ਹਾਲੇ ਵੀ ਬਹੁਤ ਸਾਰੇ ਸਿਆਣੇ ਬੰਦੇ ਵੀ ਬੈਠੇ ਆ, ਭਾਵੇਂ ਕਈ ਦਰਜਨ ਬੰਦਿਆਂ ਨੇ ਰੋਸ ਜਾਰੀ ਕਰਕੇ, ਕਈਆਂ ਨੇ ਸਮੁੱਚੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ, ਉਹਨਾਂ ਨੇ ਆਪਣੀਆਂ ਰਾਇਆਂ ਵੀ ਦਿੱਤੀਆਂ। ਰਾਤ ਲੋਧੀ ਨੰਗਲ ਨੂੰ ਮੈਂ ਸੁਣਿਆ, ਲਖਵੀਰ ਸਿੰਘ ਨੂੰ, ਉਹ ਕਹਿੰਦਾ ਸੀ ਇੰਨੇ ਵਾਰੀ ਰਾਇਆਂ ਦਿੱਤੀਆਂ, ਸਾਡੀ ਇੱਕ ਨਹੀਂ ਮੰਨੀ। ਜੇ ਮੈਂ ਕਹਾਂ ਤਾਂ ਕਹਿਣਗੇ ਤੇ ਬਾਹਰੋਂ ਬੋਲਦੇ ਆ ਜੀ, ਇਹਨਾਂ ਨੂੰ ਤਾਂ ਹੋਰ ਕੋਈ ਬੁਲਾਉਂਦਾ ਜੀ। ਲੋਧੀ ਨੰਗਲ ਨੂੰ ਕੌਣ ਬੁਲਾਉਂਦਾ? ਮਜੀਠੀਆ ਸਾਹਿਬ ਨੂੰ ਕੌਣ ਬੁਲਾਉਂਦਾ ਹੈ? ਉਹਨੂੰ ਤਾਂ ਸੁਖਬੀਰ ਹੀ ਬੁਲਾਉਂਦਾ। ਸੋ ਇਸ ਕਰਕੇ ਅਸੀਂ ਆਪ ਜੀ ਨੂੰ ਇਹੀ ਅੱਜ ਖੇਚਲ ਦੇਣੀ ਸੀਗੀ। ਸਾਰੀ ਜਥੇਬੰਦੀ ਦੇ ਅਹੁਦੇ ਸਾਡੇ ਇਕੱਠੇ ਦਾ ਤੇ ਹਾਲੇ ਵੀ ਅਸੀਂ ਵਿਚਾਰ ਕਰਾਂਗੇ ਵੱਖ ਵੱਖ ਜ਼ਿਲ੍ਹਿਆਂ 'ਚ, ਵੱਖ ਵੱਖ ਥਾਵਾਂ ਤੋਂ। ਇਹਨਾਂ ਕੋਲ ਬੜੀਆਂ ਵੱਡੀਆਂ ਰਿਪੋਰਟਾਂ ਨੇ, ਸਾਰਿਆਂ ਦੀ ਡਿਊਟੀ ਲੱਗੀ ਹੋਈ ਸੀ ਵੀ ਤੁਸੀਂ ਆਪੇ ਆਪਣੇ ਹਲਕੇ ਦੇ ਵਿੱਚ ਸਾਰਾ ਹਲਕੇ ਦੇ ਲੀਡਰਾਂ ਨੂੰ, ਅਕਾਲੀ ਦਲ ਦੇ ਲੀਡਰਾਂ ਨੂੰ, ਐਸਜੀਪੀਸੀ ਮੈਂਬਰਾਂ ਨੂੰ, ਸਭ ਨੂੰ ਮਿਲੋ, ਮਿਲ ਕੇ ਸਾਰੀ ਰਿਪੋਰਟ ਇਕੱਠੀ ਕਰੋ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਇਹਦੇ 'ਤੇ ਅਸੀਂ ਹਲੇ ਹੋਰ ਵੀ ਰਾਇ ਕਰਾਂਗੇ। ਇਹ ਅੱਜ ਦੀ ਸਾਡੀ ਕਾਰਵਾਈ ਸੀ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਸੀ। ਇਹਦੇ ਸੰਬੰਧ 'ਚ ਤੁਸੀਂ ਹੋਰ ਜੇ ਕੁਝ ਕਹਿਣਾ ਚਾਹੋ ਤਾਂ ਤੁਸੀਂ ਪੁੱਛ ਸਕਦੇ ਆ। ਮੈਂ ਇੱਕ ਹੋਰ ਦੱਸਣਾ ਚਾਹੁੰਦਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਸੰਤ ਬਾਬਾ ਟੇਕ ਸਿੰਘ ਧਨੌਲਾ, ਜਿਨ੍ਹਾਂ ਦੇ ਉੱਪਰ ਗਬਨ ਦਾ ਕੇਸ ਪਾਇਆ ਸੀ ਇਹਨਾਂ ਨੇ ਵੀ ਬਾਬਾ ਗਾਂਧਾ ਸਿੰਘ ਗੁਰਦੁਆਰਾ ਸਾਹਿਬ ਦੀ ਬਰਨਾਲੇ ਦੇ ਵਿੱਚ ਜ਼ਮੀਨ ਵੇਚਤੀ ਤੇ 50 ਲੱਖ ਦਾ ਕੇਸ ਪਾਇਆ ਸੀ। ਉਹਨੇ 2 ਸਾਲ ਕੈਦ ਕੱਟੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂਚ ਕਮੇਟੀ ਬੈਠੀ, ਕਮੇਟੀ ਨੇ ਉਹਨੂੰ ਦੋਸ਼ੀ ਠਹਿਰਾਇਆ, ਉਹ ਜ਼ਮਾਨਤ ਤੇ ਬਾਹਰ ਆਇਆ। ਜ਼ਮਾਨਤ ਤੇ ਬਾਹਰ ਆਉਣ ਤੋਂ ਹੁਣ ਉਹਨੂੰ ਜਥੇਦਾਰ ਲਾਤਾ। ਕਿਉਂ ਲਾਇਆ? ਇਹ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਪਤਾ ਹੈ ਕਿ ਬਾਬਾ ਟੇਕ ਸਿੰਘ ਜੇਲ੍ਹ ਕੱਟ ਕੇ ਆਇਆ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਖੁਰਦ-ਬੁਰਦ ਕਰਨ ਦੇ ਦੋਸ਼ ਵਿੱਚ ਜੇਲ੍ਹ ਕੱਟ ਕੇ ਆਇਆ, ਪਰ ਜਾਣ ਬੁੱਝ ਕੇ ਕਿ ਜਦੋਂ ਲੋੜ ਪਊਗੀ ਨਾ ਫਿਰ ਇਹੀ ਕੇਸ ਚੱਕਾਂਗੇ ਵੀ ਬਾਬਾ ਟੇਕ ਸਿੰਘ ਨੂੰ ਤਾਂ ਹਟਾਉਣਾ ਚਾਹੀਦਾ ਜੀ, ਇਹ ਤਾਂ ਪੰਥ ਦੀਆਂ ਹਿੱਤਾਂ ਦੇ ਵਿੱਚ ਨਹੀਂ ਬੋਲਦਾ, ਇਹ ਮਰਜ਼ਾਦਾ ਨੂੰ ਕਾਇਮ ਨਹੀਂ ਰੱਖਦਾ, ਇਹ ਤਾਂ ਦੇਖੋ ਜੀ ਇਹਦੇ ਤੇ ਆਹ ਕੇਸ ਹੈ, ਇਹਨੂੰ ਤਾਂ ਅਸੀਂ ਹੁਣ ਹਟਾ ਰਹੇ ਹਾਂ। ਲਾਉਣ ਤੋਂ ਪਹਿਲਾਂ ਹਟਾਉਣ ਦਾ ਰਾਹ ਲੱਭ ਕੇ ਇਹੋ ਜਿਹੇ ਬੰਦੇ ਜਾਣ ਬੁੱਝ ਕੇ ਲੱਭਦੇ ਆ ਇਹ। ਸੋ ਇਹ ਸਾਰਾ ਕੁਝ ਪੰਥ ਦੇ ਸਾਹਮਣੇ ਆ ਵੀ ਕਰ ਕੀ ਰਹੇ ਆ ਕਿ ਪੰਥ ਦੇ ਵਿੱਚੋਂ ਅਸੀਂ ਜਥੇਦਾਰ ਚੁਣਨੇ ਆ, ਜਥੇਦਾਰ ਚੁਣਨੇ ਆ, ਕਿਸੇ ਸੰਪਰਦਾ ਦੀ ਰਾਏ ਨਹੀਂ ਲੈਣੀ, ਕਿਸੇ ਨੂੰ ਅਸੀਂ ਪੁੱਛਣਾ ਹੀ ਨਹੀਂ, ਕਿਸੇ ਨਿਹੰਗ ਸਿੰਘ ਜਥੇਬੰਦੀ ਨੂੰ ਪੁੱਛਣ ਦੀ ਲੋੜ ਨਹੀਂ ਕਿ ਕਿਹੜਾ ਜਥੇਦਾਰ ਲਾਈਏ। ਸੋ ਇਸ ਕਰਕੇ ਇਹ ਜੋ ਕੁਝ ਹੋ ਰਿਹਾ ਹੈ, ਇਹ ਬਹੁਤ ਘਾਤਕ ਹੋ ਰਿਹਾ ਹੈ, ਇਹਨੂੰ ਸਮਝਣ ਦੀ ਲੋੜ ਹੈ।
Mode of action?
ਅਸੀਂ ਹੋਲੇ ਮਹੱਲੇ 'ਤੇ ਸਾਰੀਆਂ ਸੰਪਰਦਾਵਾਂ ਨੂੰ ਮਿਲਾਂਗੇ, ਪੋਲੀਟੀਕਲ ਜਥੇਬੰਦੀਆਂ ਨੂੰ ਵੀ ਮਿਲਾਂਗੇ ਸਾਰੀਆਂ ਨੂੰ, ਅਤੇ ਉਹਦੇ ਤੋਂ ਬਾਅਦ ਸਾਂਝਾ ਐਕਸ਼ਨ। ਦੇਖੋ, ਤਾਜਪੋਸ਼ੀ ਹੁੰਦੀ ਹੈ ਜਾਂ ਰੋਕ ਲੈਂਦੇ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਸਾਰਿਆਂ ਨੂੰ ਤਾਲਮੇਲ ਕਰਕੇ ਇੱਕ ਬਹੁਤ ਵੱਡਾ ਸਿੱਖ ਸੰਮੇਲਨ ਰੱਖਾਂਗੇ, ਸਾਰਿਆਂ ਦੀ ਰਾਏ ਨਾਲ ਰੱਖਾਂਗੇ, ਕਿਹੜੀ ਥਾਂ 'ਤੇ ਰੱਖਾਂਗੇ, ਕਿਹੜੇ ਏਜੰਡੇ ਹੋਣਗੇ, ਉਹਦੇ 'ਚ ਕੀ ਵਿਚਾਰਿਆ ਜਾਊਗਾ, ਇਹ ਸਾਰਾ ਅਸੀਂ ਪਹਿਲਾਂ ਤੈਅ ਕਰਕੇ ਰਸਮ ਦਿਆਂਗੇ। ਔਰ ਬਹੁਤ ਜਲਦੀ ਹੋਏਗਾ, ਬਹੁਤ ਦੇਰ ਨਹੀਂ ਕੀਤੀ ਜਾਊਗੀ ਇਹਦੇ 'ਚ, ਕਿਉਂਕਿ ਹੁਣ ਹੋਲਾ ਮਹੱਲਾ ਨੇੜੇ ਨਹੀਂ ਤਾਂ ਅਸੀਂ ਡੇਟ ਤੈਅ ਕਰ ਦੇਣੀ ਸੀ।
ਦੇਖੋ, ਕੱਲ੍ਹ ਦੇ ਫੈਸਲੇ ਨਾਲ ਜਿਹੜੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਸਿੱਖੀ ਸਿਧਾਂਤਾਂ ਦਾ ਘਾਣ ਹੋਇਆ, ਉਹਦੇ ਨਾਲ ਜਿਹੜੇ ਪੁਰਾਣੇ ਜਥੇਦਾਰ ਸਾਹਿਬ ਆ, ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਿੰਨੇ ਵੀ ਹੈ, ਉਹਨਾਂ ਚੋਂ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਜਾਂ ਉਹ ਕੋਈ ਨਹੀਂ ਬੋਲੇ। ਕੱਲ੍ਹ ਨੂੰ ਮੰਨ ਲਓ ਸਿੱਖ ਪੰਥ ਦੇ ਉੱਤੇ ਭੀੜ ਪੈ ਜਾਂਦੀ ਆ ਤੇ ਸਿੱਖ ਪੰਥ ਦੀ ਅਗਵਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ ਜਾਂ ਕੋਈ ਰਾਜਨੀਤਿਕ ਲੀਡਰ ਕਰਨਗੇ?
ਨਹੀਂ, ਜੇ ਜਿੱਥੋਂ ਤੱਕ ਦੇਖੋ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ ਨਾ, ਉਹਦੇ ਥੱਲੇ, ਉਹਦੀ ਛਤਰ ਛਾਇਆ ਥੱਲੇ ਹਮੇਸ਼ਾ ਹੀ ਜਿਹੜਾ ਸਾਡਾ ਸੰਕਲਪ ਬਣਿਆ ਹੋਇਆ ਨਾ, ਪਹਿਲਾਂ ਜਿਹੜੀ ਰਾਜਨੀਤਿਕ ਅਗਵਾਈ ਆ ਉਹ ਰਾਜਨੀਤਿਕ ਜਥੇਬੰਦੀ ਹੀ ਕਰੂਗੀ, ਪਰ ਜੇ ਕੋਈ ਅਗਵਾਈ ਕਰਦਿਆਂ ਕਰਦਿਆਂ ਕੋਈ ਪੰਥ ਹਿੱਤਾਂ ਦੇ ਖਿਲਾਫ ਕੋਈ ਕਾਰਵਾਈ ਕਰਦਾ ਤੇ ਜਥੇਦਾਰ ਨੂੰ ਅਧਿਕਾਰ ਹੈ ਵੀ ਉਹਦੇ 'ਤੇ ਉਵੇਂ ਹੀ ਕਾਰਵਾਈ ਕਰ ਸਕੇ ਜਿਵੇਂ ਹੁਣ ਇਹਨਾਂ ਨੇ ਅਕਾਲੀ ਦਲ 'ਤੇ ਕੀਤੀ ਸੀ। ਜਿਹੜਾ ਤੁਸੀਂ ਇਹ ਪ੍ਰਸ਼ਨ ਕੀਤਾ ਹੈ ਕਿ ਜਥੇਦਾਰ ਕੋਈ ਬੋਲਿਆ ਨਹੀਂ, ਇਹ ਇੱਕ ਦੁਖਾਂਤ ਹੈ। ਸਾਰੇ ਜਥੇਦਾਰ ਆਪਣੇ ਤੌਰ 'ਤੇ ਤਾਂ ਬੋਲ ਰਹੇ ਹੈ, ਆਪਣੇ ਤੌਰ 'ਤੇ ਕੋਸ ਵੀ ਰਹੇ ਨੇ, ਪਰ ਜਦੋਂ ਇਹ ਕਾਰਵਾਈ ਹੁੰਦੀ ਹੈ ਨਾ ਤੇ ਉਦੋਂ ਸਿਰਫ ਅਸੀਂ ਆਪਣਾ ਹੀ ਦੁੱਖ ਰੋਈਏ ਵੀ ਸਾਨੂੰ ਲਾਹਿਆ ਗਿਆ ਸੀ, ਨਹੀਂ, ਇੱਕ ਇਸ ਰਸਤੇ ਨੂੰ ਰੋਕਣ ਵਾਸਤੇ ਇੱਕ ਵਿਧੀ ਵਿਧਾਨ ਬਣਨਾ ਚਾਹੀਦਾ। ਉਹਦੇ ਵਾਸਤੇ ਸਾਰੇ ਜਥੇਦਾਰਾਂ ਨੂੰ ਇੱਕ ਹੋਣਾ ਚਾਹੀਦਾ। ਜਿਨ੍ਹਾਂ ਨੂੰ ਪਹਿਲਾਂ ਕਿਸੇ ਵੀ ਢੰਗ ਨਾਲ ਲਾਹਿਆ ਗਿਆ, ਕਿਸੇ ਨੂੰ ਅੰਦਰ ਖਾਤੇ ਜਲੀਲ ਕੀਤਾ, ਕਿਸੇ ਨੂੰ ਓਪਨ ਜਲੀਲ ਕੀਤਾ, ਉਹ ਸਭ ਨੂੰ ਹੀ ਇਸ ਗੱਲ 'ਤੇ ਬੋਲਣਾ ਚਾਹੀਦਾ ਕਿ ਸਿੱਖ ਪੰਥ ਦਾ ਇੱਕ ਵਿਧੀ ਵਿਧਾਨ ਹੋਣਾ ਚਾਹੀਦਾ, ਜਿਹਦੇ ਕਰਕੇ ਇੱਕ ਅਧਿਕਾਰ ਖੇਤਰ ਹੁਣ ਚਾਰ ਬੰਦੇ ਜਾ ਕੇ ਸਿੰਘ ਸਾਹਿਬ ਨੂੰ ਦੱਸਿਆ ਹੈ ਕਿ ਸਿੰਘ ਸਾਹਿਬ ਜੀ, ਤੁਹਾਡਾ ਦਿੱਤਾ ਹੋਇਆ ਬਿਆਨ, ਤੁਹਾਡੇ ਅਧਿਕਾਰ ਸਿਰਫ ਇਸ ਚਾਰ ਦੀਵਾਰੀ ਦੇ ਅੰਦਰ ਹੈ। ਕਿੱਡੀ ਮੈਂ ਕਹਿੰਦਾ ਹਾਸੋਹੀਣੀ ਗੱਲ ਹੈ ਕਿ ਜਥੇਦਾਰ ਦੁਨੀਆ ਤਾਂ ਮੰਨਦੀ ਹੈ, ਜਦੋਂ 2 ਦਸੰਬਰ ਨੂੰ ਇਹ ਕਾਰਵਾਈ ਕੀਤੀ ਸਿੰਘ ਸਾਹਿਬਾਂ ਨੇ, ਦੁਨੀਆ ਭਰ ਚੋਂ ਫੋਨ ਆਏ, ਗੈਰ ਸਿੱਖਾਂ ਦੇ ਵੀ ਆਏ, ਵੀ ਤੁਹਾਡੇ ਕੋਲ ਇੱਕ ਇਹੋ ਜਿਹਾ ਸੰਕਲਪ ਹੈ, ਇੱਕ ਇਹੋ ਜਿਹਾ ਸਿਧਾਂਤ ਹੈ, ਇਹੋ ਜਿਹਾ ਸਿਸਟਮ ਹੈ ਜਿਹਦੇ ਵਿੱਚ ਤੁਸੀਂ ਬਹੁਤ ਵਧੀਆ ਨਿਜ਼ਾਮ ਦੇ ਸਕਦੇ ਆ। ਤੁਹਾਡੀ ਪੋਲੀਟੀਕਲ ਜਥੇਬੰਦੀ ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕਦੀ ਜਿਹੜੀ ਸਿੱਖ ਕੌਮ ਦੇ ਖਿਲਾਫ ਹੋਵੇ, ਸਿੱਖ ਪੰਥ ਦੇ ਖਿਲਾਫ ਹੋਵੇ, ਸਿੱਖ ਧਰਮ ਦੇ ਖਿਲਾਫ ਹੋਵੇ, ਉਹ ਨਹੀਂ ਚੱਲ ਸਕਦੀ। ਇਹ ਤੁਹਾਡੇ ਕੋਲ ਬਹੁਤ ਵਧੀਆ ਇੱਕ ਸਿਸਟਮ ਹੈਗਾ, ਪਰ ਇਹਨਾਂ ਨੇ ਤਾਂ 2 ਦਿਨਾਂ 'ਚ ਸਿਸਟਮ ਰੋਲਣ ਦੀ ਕੋਸ਼ਿਸ਼ ਕੀਤੀ।